Hello everyone, I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਜਿਹੜਾ ਵਲੌਗ ਆ ਮੇਰਾ, ਉਹ ਹੈਗਾ ਜੀ ਆਂਡਾ ਕੜੀ ਬਣਾਉਣ ਦਾ। ਤੇ ਉਹਦੇ ਵਾਸਤੇ ਅਸੀਂ ਸਭ ਤੋਂ ਪਹਿਲਾਂ ਕਰਾਂਗੇ ਆਪਣੇ ਐਗ ਬੋਇਲ। ਜਿਵੇਂ ਕਿ ਮੈਂ ਦੇਖੋ ਪਤੀਲੇ ਦੇ ਵਿੱਚ ਪਾਣੀ ਪਾ ਕੇ ਰੱਖ ਦਿੱਤਾ ਹੋਇਆ ਆ ਤੇ ਗੈਸ ਨੂੰ ਮੈਂ ਔਨ ਕਰ ਦਿੱਤਾ ਤੇ ਇੱਕ ਚਮਚ ਮੈਂ ਨਮਕ ਦਾ ਪਾਤਾ ਹੋਇਆ ਵਿੱਚ, ਤੇ ਜਿੰਨੇ ਆਪਾਂ ਨੂੰ ਜ਼ਰੂਰਤ ਹੈ ਓਨੇ ਅਸੀਂ ਇਹਦੇ ਵਿੱਚ ਐਗ ਪਾਵਾਂਗੇ। ਹਾਂਜੀ, ਐਗ ਨੂੰ ਨਾ ਮੈਂ ਵਾਸ਼ ਕਰਨ ਲੱਗ ਗਈ ਸੀਗੀ, ਕਿਉਂਕਿ ਮੈਂ ਜਿਹੜੇ ਐਗ ਵਾ ਨਾ ਐਦਾਂ ਨਹੀਂ ਪਾਉਂਦੀ ਹੁੰਨੀ ਕਿ ਡਾਇਰੈਕਟ ਪੋਲੀਥੀਨ ਚੋਂ ਕੱਢੇ ਤੇ ਬੋਇਲ ਕਰ ਲਏ। ਮੈਂ ਕਦੀ ਇਦਾਂ ਦਾ ਕੰਮ ਨਹੀਂ ਕੀਤਾ। ਇਹਨਾਂ ਨੂੰ ਡਸਟ ਲੱਗੀ ਹੁੰਦੀ ਆ, ਹੋਰ ਵੀ ਬਹੁਤ ਕੁਝ ਲੱਗਿਆ ਹੁੰਦਾ। ਆਪਾਂ ਇਹਨਾਂ ਨੂੰ ਹਮੇਸ਼ਾ ਮੈਂ ਵਾਸ਼ ਕਰਕੇ ਤੇ ਫਿਰ ਹੀ ਬੋਇਲ ਕਰਦੀ ਹੁੰਨੀ ਆ। ਵਾਸ਼ ਕਰਕੇ ਹੀ ਮੈਂ ਆਮਲੇਟ ਬਣਾਉਂਦੀ ਹੁੰਨੀ ਆ, ਕਿਉਂਕਿ ਹੱਥ ਨਾ ਲੱਗਣ, ਬਾਹਰ ਕੋਈ ਡਸਟ ਵਗੈਰਾ ਕੋਈ ਗੰਦੀ ਚੀਜ਼ ਲੱਗੀ ਹੋਏਗੀ। ਤੇ ਅਸੀਂ ਇਹਦੇ ਵਿੱਚ ਜਿੰਨੇ ਤੁਸੀਂ ਫੈਮਿਲੀ ਵਿੱਚ ਖਾਣੇ ਐਗ, ਤੁਸੀਂ ਓਨੇ ਬੋਇਲ ਕਰ ਲੈਣੇ ਆ ਜੀ, ਪਾ ਲੈਣੇ ਇਹਦੇ 'ਚ। ਤੇ ਨਮਕ ਦੇ ਨਾਲ ਇਹ ਹੁੰਦਾ ਕਿ ਇੱਕ ਜਲਦੀ ਪੱਕ ਜਾਂਦੇ ਆ ਤੇ ਇੱਕ ਇਹਨਾਂ ਦਾ ਜਿਹੜਾ ਛਿਲਕਾ ਹੈ ਬਹੁਤ ਜਲਦੀ ਉੱਪਰੋਂ ਉਤਰ ਜਾਂਦਾ। ਹੁਣ ਅਸੀਂ ਇਹਨਾਂ ਦੀ ਕਰਦੇ ਹਾਂ ਵੇਟ ਐਗ ਬੋਇਲ ਹੋਣ ਤੱਕ। ਤੇ ਹੁਣ ਅਸੀਂ ਦੂਸਰੀ ਸਾਈਡ ਜਿਹੜਾ ਇਹਨਾਂ ਦਾ ਮਸਾਲਾ ਮਟੀਰੀਅਲ ਜੋ ਵੀ ਆਪਾਂ ਕਟਿੰਗ ਕਰਦੇ ਹਾਂ। ਐਗ ਨੂੰ ਨਾ ਮੈਂ ਉੱਤੋਂ ਕਵਰ ਲੱਗੀ ਆ ਕਰਨ ਤੇ ਥੱਲੇ ਸਲੋ ਫਲੇਮ ਰਹਿਣ ਦੇਣਾ ਆ, ਕਿਉਂਕਿ ਆਪਾਂ ਫੁੱਲ ਨਹੀਂ ਕਰਨਾ ਫਲੇਮ, ਕਿਉਂਕਿ ਐਗ ਜਿਹੜੇ ਫਟ ਜਾਣੇ ਆ। ਇਸ ਲਈ ਮੈਂ ਸਲੋ ਜਿਹੇ ਫਲੇਮ ਦੇ ਉੱਪਰ ਹੀ ਇਹਨਾਂ ਨੂੰ ਬੋਇਲ ਕਰਨਾ। ਨਮਕ ਪਾਉਣ ਕਰਕੇ ਜਲਦੀ ਹੀ ਬੋਇਲ ਹੋ ਜਾਣੇ ਆ। ਤਦ ਤੱਕ ਅਸੀਂ ਆਪਣਾ ਜਿਹੜਾ ਮਟੀਰੀਅਲ ਸਾਰਾ ਰੈਡੀ ਕਰਕੇ ਰੱਖਦੇ ਹਾਂ। ਇੱਕ ਸਾਈਡ ਜੀ ਅਸੀਂ ਆਂਡੇ ਜਿਹੜੇ ਆ ਬੋਇਲ ਕਰਦੇ ਪਏ ਆ ਤੇ ਦੂਸਰੀ ਸਾਈਡ ਅਸੀਂ ਹਾਂਡੀ ਰੱਖ ਲਈ ਹੋਈ ਆ। ਇਹਦੇ ਵਿੱਚ ਅਸੀਂ ਸਾਰਾ ਜਿੰਨਾ ਵੀ ਮਸਾਲੇ ਦਾ ਸਾਡਾ ਮਟੀਰੀਅਲ ਸੀਗਾ, ਪਿਆਜ਼, ਅਦਰਕ, ਲਸਣ, ਹਰੀ ਮਿਰਚ ਐਂਡ ਟਮਾਟਰ, ਸਾਰਾ ਕਟਿੰਗ ਕਰਕੇ, ਮਤਲਬ ਅਸੀਂ ਮੋਟਾ ਮੋਟਾ ਹੀ ਕੱਟ ਕੀਤਾ ਆ, ਰਫਲੀ ਜਿਹਾ ਚੌਪ ਕਰਕੇ, ਤੇ ਇਹਨੂੰ ਅਸੀਂ ਇਦਾਂ ਹੀ ਪਕਾ ਲੈਣਾ ਮੈਂ ਤੇ ਇਹਨੂੰ ਬਾਅਦ ਦੇ ਵਿੱਚ ਬਲੈਂਡ ਕਰਨਾ। ਤੇ ਇਹਨੂੰ ਅਸੀਂ ਹੁਣ ਨਮਕ ਪਾ ਕੇ ਮੈਂ ਨਾ ਹਲਕਾ ਹਲਕਾ ਜਿਹੜਾ ਪਕਾਉਂਗੀ। ਨਮਕ ਦੇ ਨਾਲ ਨਾ ਜਲਦੀ ਪੱਕ ਜਾਂਦਾ ਹੈ। ਤੇ ਜਿਹੜਾ ਜਦੋਂ ਇਹਨੂੰ ਅਸੀਂ ਬਲੈਂਡ ਕਰ ਲੈਣਾ ਨਾ, ਬਲੈਂਡ ਕਰਨ ਤੋਂ ਬਾਅਦ ਹੀ ਅਸੀਂ ਇਹਦੇ ਵਿੱਚ ਹਿੰਗ ਪਾਉਣੀ ਆ ਤੇ ਜੀਰਾ ਪਾਉਣਾ, ਕਿਉਂਕਿ ਉਹ ਚੀਜ਼ਾਂ ਨਹੀਂ ਨਾ ਅਸੀਂ ਪੀਸਣੀਆਂ ਹੈਗੀਆਂ, ਜਿਹੜਾ ਮਸਾਲਾ ਹੀ ਪੀਸਣਾ ਆ ਬਸ ਆਪਾਂ, ਠੀਕ ਹੈ। ਮਟੀਰੀਅਲ ਤੇ ਤੁਸੀਂ ਆਪਣੀ ਫੈਮਿਲੀ ਦੇ ਅਕੋਰਡਿੰਗ ਹੀ ਬਣਾ ਸਕਦੇ ਹੋ, ਜਿੰਨਾ ਤੁਸੀਂ ਮਰਜ਼ੀ ਰੈਡੀ ਕਰ ਲਓ ਔਰ ਐਗ ਜਿੰਨੇ ਮਰਜ਼ੀ ਤੁਸੀਂ ਪਾ ਲਓ, ਜਿੰਨੇ ਜਿੰਨੇ ਤੁਸੀਂ ਦੋ ਦੋ ਖਾਣੇ ਆ ਜਾਂ ਤਿੰਨ ਤਿੰਨ ਖਾਣੇ ਆ, ਉਹਦੇ ਹਿਸਾਬ ਦੇ ਨਾਲ ਅਸੀਂ ਐਗ ਬੋਇਲ ਆਪਣੇ ਜਿਹੜੇ ਕਰ ਸਕਦੇ ਹਾਂ। ਇਹਨੂੰ ਮੈਂ ਹਲਕਾ ਜਿਹਾ ਕਵਰ ਕਰਕੇ ਪਕਾਉਂਗੀ ਇਸ ਤਰ੍ਹਾਂ, ਤੇ ਫਿਰ ਜਲਦੀ ਪੱਕ ਜਾਏਗਾ।
ਮਸਾਲਾ ਸਾਡਾ ਜਿਹੜਾ ਚੰਗੀ ਤਰ੍ਹਾਂ ਪੱਕ ਕੇ ਰੈਡੀ ਹੋ ਚੁੱਕਿਆ ਹੋਇਆ ਤੇ ਹੁਣ ਮੈਂ ਇਹਨੂੰ ਸਾਰੇ ਨੂੰ ਗ੍ਰਾਈਂਡ ਕਰਨ ਲੱਗੀ ਹਾਂ। ਤੇ ਗ੍ਰਾਈਂਡ ਕਰਨ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਕਿ ਕਿਵੇਂ ਦਾ ਗ੍ਰਾਈਂਡ ਹੋਇਆ। ਬਿਲਕੁਲ ਇੱਕਦਮ ਬਰੀਕ ਕਰ ਲੈਣਾ ਹੈ, ਠੀਕ ਹੈ। ਅਸੀਂ ਮਸਾਲੇ ਨੂੰ ਇਦਾਂ ਦਾ ਗ੍ਰਾਈਂਡ ਕਰ ਲਿਆ ਹੋਇਆ ਆ। ਹੁਣ ਅਸੀਂ ਇਹਨੂੰ ਉਦੋਂ ਤੱਕ ਪਕਾਉਣਾ ਆ ਜਦ ਤੱਕ ਤੇਲ ਨਹੀਂ ਛੱਡ ਦਿੰਦਾ, ਚੰਗੀ ਤਰ੍ਹਾਂ ਬਰਾਊਨ ਨਹੀਂ ਹੋ ਜਾਂਦਾ ਮਸਾਲਾ। ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਜੀਰਾ, ਕਿਉਂਕਿ ਜੇ ਆਪਾਂ ਜੀਰਾ ਪਹਿਲਾਂ ਪਾ ਦਿੰਦੇ ਤੇ ਫਿਰ ਉਹ ਵੀ ਨਾਲ ਹੀ ਗ੍ਰਾਈਂਡ ਹੋ ਜਾਣਾ ਸੀਗਾ, ਗ੍ਰਾਈਂਡ ਹੋ ਜਾਣਾ ਸੀ, ਠੀਕ ਹੈ, ਤਾਂ ਨਹੀਂ ਮੈਂ ਪਾਇਆ ਸੀਗਾ। ਤੇ ਹੁਣ ਇਹਦੇ 'ਚ ਮੈਂ ਪਾ ਰਹੀ ਹਾਂ ਹਿੰਗ, ਜਿਹੜੀ ਕਿ ਮੈਂ ਹਰ ਸਬਜ਼ੀ 'ਚ ਹੀ ਪਾਉਂਦੀ ਹਾਂ। ਹਿੰਗ ਤੇ ਵੈਸੇ ਵੀ ਗਲ ਜਾਂਦੀ ਹੁੰਦੀ ਹੈ ਵਿੱਚ। ਬਸ ਇਦਾਂ ਇਹਨੂੰ ਹਿਲਾਉਂਦਿਆਂ ਹੋਇਆ ਆਪਾਂ ਰੈਡੀ ਕਰ ਲੈਣਾ। ਤੇ ਉਧਰ ਸਾਡੇ ਐਗ ਜਿਹੜੇ ਉਹ ਵੀ ਮੈਨੂੰ ਲੱਗਦਾ ਰੈਡੀ ਹੋ ਗਏ ਹੋਣੇ ਆ, ਬੋਇਲ ਹੋ ਗਏ ਹੋਣੇ ਹੁਣ ਤੱਕ ਤਾਂ। ਤੇ ਬਸ ਮਸਾਲੇ ਨੇ ਵੀ ਕੋਈ ਜ਼ਿਆਦਾ ਟਾਈਮ ਨਹੀਂ ਹੁਣ ਲਗਾਉਣਾ। ਤੁਸੀਂ ਮਸਾਲੇ ਨੂੰ ਵਿਸਲ ਦਵਾ ਕੇ ਵੀ ਪਕਾ ਸਕਦੇ ਹੋ, ਬਾਅਦ ਵਿੱਚ ਤੁਸੀਂ ਗ੍ਰਾਈਂਡ ਕਰ ਸਕਦੇ ਹੋ ਬਲੈਂਡਰ ਦੇ ਨਾਲ ਹੀ। ਤੇ ਮੈਂ ਜਿਵੇਂ ਇਦਾਂ ਖੁੱਲੇ 'ਚ ਹੀ ਪਕਾਇਆ ਨਾ, ਤੇ ਇਦਾਂ ਵੀ ਮੈਂ ਗ੍ਰਾਈਂਡ ਕਰ ਲਿਆ ਹੋਇਆ ਆ ਤੇ ਇਹਨੂੰ ਉੱਪਰੋਂ ਕਵਰ ਕਰਕੇ, ਜੇ ਤੁਸੀਂ ਵਿਸਲ ਮਰਾ ਕੇ ਕੁੱਕਰ 'ਚ ਹੋਰ ਵੀ ਜ਼ਿਆਦਾ ਜਲਦੀ ਕਰ ਸਕਦੇ ਹੋ ਤਾਂ ਕੁੱਕਰ 'ਚ ਜਲਦੀ ਹੋ ਜਾਂਦਾ ਹੈ, ਠੀਕ ਹੈ। ਇਸ ਲਈ ਮੈਂ ਤੇ ਅੱਜ ਇਹਦੇ 'ਚ ਹੀ ਬਣਾ ਲਿਆ ਸੀਗਾ, ਹਾਂਡੀ 'ਚ, ਤੇ ਬਸ ਹੋ ਹੀ ਰਿਹਾ ਆ। ਇੱਧਰ ਸਾਡੇ ਐਗ ਵੀ ਬੋਇਲ ਹੋ ਗਏ ਹੋਏ ਆ, ਤੁਸੀਂ ਦੇਖ ਸਕਦੇ ਹੋ ਥੋੜਾ ਫਟ ਚੁੱਕਾ ਆ ਐਗ, ਹਨ, ਹੋ ਗਿਆ ਹੀ ਹੋਇਆ। ਇਹਨਾਂ ਨੂੰ ਮੈਂ ਕੱਢ ਲੈਣ ਲੱਗੀ ਆ ਜੀ ਹੁਣ ਬਾਹਰ, ਫਿਰ ਆਪਾਂ ਇਹਨਾਂ ਦੇ ਛਿਲਕੇ ਉਤਾਰ ਦਿੰਨੇ ਆ। ਹੋ ਗਏ ਹੋਏ ਆ ਤਕਰੀਬਨ। ਦੇਖੋ ਨਮਕ ਪਾਇਆ ਸੀ ਨਾ, ਉਹ ਸੌਰੀ ਨਮਕ ਪਾਇਆ ਸੀ, ਉਹਦਾ ਕਰਕੇ ਜ਼ਿਆਦਾ ਫਟੇ ਨਹੀਂ ਹੈਗੇ, ਨੋਰਮਲ ਜਿਹੇ ਰਹੇ, ਵਧੀਆ ਆ। ਮਸਾਲਾ ਬਰਾਊਨ ਹੋਣਾ ਸ਼ੁਰੂ ਹੋ ਗਿਆ ਹੋਇਆ। ਨਮਕ ਮੈਂ ਪਾਇਆ ਸੀਗਾ ਸਟਾਰਟਿੰਗ 'ਚ, ਹੁਣ ਮੈਂ ਪਾ ਰਹੀ ਹਾਂ ਇਹਦੇ 'ਚ ਕਲਰ ਵਾਲੀ ਮਿਰਚ ਤੇ ਗਰਮ ਮਸਾਲਾ ਪਾ ਰਹੀ ਹਾਂ। ਥੋੜਾ ਮਿਕਸ ਕਰ ਲੈਂਦੇ ਹਾਂ, ਕਿਉਂਕਿ ਥੋੜਾ ਥੋੜਾ ਬਰਾਊਨ ਹੋਣ ਲੱਗ ਗਿਆ ਸੀ ਤੇ ਫੇਰ ਹੀ ਮੈਂ ਮਸਾਲੇ ਜਿਹੜੇ ਇਹਦੇ 'ਚ ਪਾਏ ਨੇ। ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਜੀ ਹਲਦੀ। ਇਹ ਆਪਣੇ ਸਾਰੇ ਬੇਸਿਕ ਮਸਾਲੇ ਨੇ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਹੀ ਪਾਉਣੇ ਆ। ਕੋਈ ਇਹ 'ਚ ਖਾਸ ਚੀਜ਼ ਨਹੀਂ ਮੈਂ ਪਾਈ, ਕੋਈ ਖਾਸ ਇਹਦੀ ਵਜ੍ਹਾ ਨਹੀਂ ਬਣਾਉਣ ਦੀ, ਜਾਂ ਮਤਲਬ ਕੋਈ ਖਾਸ ਤਰੀਕਾ ਨਹੀਂ ਹੈਗਾ ਸੌਰੀ ਬਣਾਉਣ ਦਾ, ਉਵੇਂ ਹੀ ਹੈ ਜਿਵੇਂ ਆਪਾਂ ਬਾਕੀ ਦੀਆਂ ਸਬਜ਼ੀਆਂ ਘਰ ਰੈਡੀ ਕਰਦੇ ਨੇ, ਤੇ ਬਹੁਤ ਹੀ ਆਸਾਨੀ ਦੇ ਨਾਲ ਬਣ ਜਾਂਦੀ ਹੈ ਜੀ ਆਂਡਾ ਕੜੀ। ਸੋ ਤੁਸੀਂ ਕਾਫੀ ਵਾਰ ਬਣਾਈ ਹੋਊਗੀ, ਜੇ ਤੁਹਾਨੂੰ ਮੇਰੀ ਅਲੱਗ ਲੱਗਦੀ ਬਣਾਈ ਹੋਈ ਤੇ ਦੱਸਣਾ ਜ਼ਰੂਰ, ਬਟ ਤੁਸੀਂ ਵੀ ਐਵੇਂ ਹੀ ਬਣਾਉਂਦੇ ਹੋਵੋਗੇ। ਕਮੈਂਟ ਤੁਸੀਂ ਕਰਨਾ ਨਹੀਂ ਹੁੰਦਾ ਤੇ ਉਹ ਕਰਿਓ ਵੀ ਨਾ, ਓਕੇ।
ਜਿਹੜੇ ਜਿਹੜੇ ਕਮੈਂਟ ਮੈਨੂੰ ਕਰਦੇ ਨੇ, ਉਹਨਾਂ ਦਾ ਮੈਂ ਦਿਲ ਤੋਂ ਧੰਨਵਾਦ ਕਰਦੀ ਹਾਂ ਜੀ। ਸੋ ਮੈਨੂੰ ਸਪੋਰਟ ਕਰਨ ਲਈ ਤੇ ਵਲੌਗ ਨੂੰ ਪੂਰਾ ਦੇਖਿਆ ਕਰੋ ਤੇ ਇਹਨੂੰ ਹਾਈਪ ਜ਼ਰੂਰ ਕਰਿਆ ਕਰੋ। ਨੀਚੇ ਆਪਸ਼ਨ ਆ ਰਹੀ ਹੈ ਹਾਈਪ ਦੀ, ਠੀਕ ਹੈ ਜੀ। ਦੇਖੋ ਜੀ, ਮਸਾਲਾ ਜਿਹੜਾ ਆ ਭੁੱਜ ਹੀ ਗਿਆ, ਤਕਰੀਬਨ ਪੱਕ ਗਿਆ ਹੋਇਆ ਚੰਗੀ ਤਰ੍ਹਾਂ, ਕਿਉਂਕਿ ਆਇਲ ਜਿਹੜਾ ਹੈ ਛੱਡ ਦਿੱਤਾ ਹੋਇਆ ਇਹਨੇ, ਨਹੀਂ ਤੇ ਜੇ ਨਾ ਭੁੱਜਿਆ ਹੁੰਦਾ ਤੇ ਫਿਰ ਉਹ ਵੀ ਪਤਾ ਚੱਲ ਜਾਣਾ ਸੀ ਆਪਾਂ ਨੂੰ। ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਜੀ ਹਰੀ ਮੇਥੀ ਕੱਟੀ ਹੋਈ। ਮੈਂ ਕੀ ਕਰਦੀ ਹੁੰਨੀ ਹਾਂ, ਅੱਜ ਕੱਲ੍ਹ ਸਰਦੀਆਂ ਦੇ ਵਿੱਚ ਨਾ ਇੱਕ ਗੁੱਛੀ ਲੈ ਕੇ ਰੱਖ ਲੈਂਦੀ ਹੁੰਨੀ ਹਾਂ ਜੀ ਹਰੀ ਮੇਥੀ ਦੀ, ਤੇ ਉਹਨੂੰ ਮੈਂ ਚੁੱਗ ਕੇ ਫਰਿੱਜ ਵਿੱਚ ਰੱਖ ਲੈਣਾ। ਜਦੋਂ ਵੀ ਮੈਂ ਕੋਈ ਸਬਜ਼ੀ ਬਣਾਉਣੀ ਹੈ, ਚਾਹੇ ਤੇ ਕੋਈ ਸੁੱਕੀ ਸਬਜ਼ੀ ਚਾਹੇ ਤਰੀ ਵਾਲੀ ਹੈ ਨਾ, ਉਹਦੇ ਵਿੱਚ ਮੈਂ ਇਦਾਂ ਹੀ ਹਰੀ ਮੇਥੀ ਜਿਹੜੀ ਕਟਿੰਗ ਕਰਕੇ ਪਾਉਣੀ ਹੈ, ਕਿਉਂਕਿ ਇਹਦੀ ਸਮੈਲ ਬੜੀ ਵਧੀਆ ਆਉਂਦੀ ਹੈ ਉਹਨੂੰ, ਤੇ ਨਾਲੇ ਹਰੀ ਹਰੀ ਸੋਹਣੀ ਲੱਗਦੀ ਹੈ ਨਾ ਵਿੱਚ ਪਈ। ਦੇਖੋ, ਐਵੇਂ ਕਰਦਾ ਦਿਲ ਜਿਵੇਂ ਨਾ ਮਸਾਲੇ ਨਾਲ ਹੀ ਰੋਟੀ ਖਾ ਲਈਏ। ਬਸ ਸ਼ਾਹੀ ਪਨੀਰ ਵੀ ਐਵੇਂ ਹੀ ਰੈਡੀ ਹੁੰਦਾ ਆ, ਉਹਦੇ ਵਿੱਚ ਆਪਾਂ ਮਲਾਈ ਮਿਕਸ ਕਰ ਦੇਣੀ ਸੀ ਤੇ ਇਹਨੂੰ ਆਪਾਂ ਐਵੇਂ ਹੀ ਬਣਾ ਲਿਆ। ਤੇ ਮੈਂ ਨਿਊਟਰੀ ਜਿਹੜੀ ਕੱਲੀ ਆ, ਜਿਵੇਂ ਆਪਾਂ ਬਾਹਰ ਨਿਊਟਰੀ ਕੁਲਚਾ ਖਾਂਦੇ ਆ, ਮੈਂ ਨਿਊਟਰੀ ਵੀ ਇਦਾਂ ਹੀ ਬਣਾਉਣੀ ਆ। ਇਹਦੇ ਵਿੱਚ ਮੈਂ ਨਿਊਟਰੀ ਜਦੋਂ ਬਣਾਉਣੀ, ਇਹਦੇ 'ਚ ਮੈਂ ਮਲਾਈ ਲਾ ਪਾ ਦੇਣੀ ਹੈ ਜੀ। ਫਰੈਸ਼ ਕਰੀਮ ਘਰ ਦੀ ਪਾ ਦਿਆ ਕਰੋ ਤੇ ਬਸ ਨਿਊਟਰੀ ਨੂੰ ਬੋਇਲ ਕਰਕੇ ਪਾ ਦਿਆ ਕਰੋ। ਇੱਕ ਕੱਪ ਪਾਣੀ ਪਾ ਕੇ ਚੰਗੀ ਤਰ੍ਹਾਂ ਬੋਇਲ ਕਰ ਲਿਆ ਕਰੋ ਤੇ ਨਿਊਟਰੀ ਕੁਲਚਾ ਆਪਣਾ ਬਣ ਕੇ ਰੈਡੀ ਹੋ ਜਾਂਦਾ। ਕੋਈ ਜ਼ਿਆਦਾ ਮੁਸ਼ਕਲ ਨਹੀਂ ਆਉਂਦੀ। ਇਹ ਕੰਮ ਮੁੰਡੇ ਕੁੜੀਆਂ ਬੜੀ ਆਸਾਨੀ ਦੇ ਨਾਲ ਬਣਾ ਸਕਦੇ ਨੇ, ਕੋਈ ਜ਼ਿਆਦਾ ਡਿਫੀਕਲਟ ਮੈਂ ਨਹੀਂ ਦੱਸਿਆ ਹੈਗਾ ਤੜਕਾ। ਹੁਣ ਆਪਾਂ ਇਹਦੇ 'ਚ ਪਾਵਾਂਗੇ ਪਾਣੀ। ਪਾਣੀ ਤੁਸੀਂ ਓਨਾ ਹੀ ਪਾਓ ਜਿੰਨੀ ਤੁਹਾਨੂੰ ਤਰੀ ਦੀ ਜ਼ਰੂਰਤ ਹੈ ਇਹਦੇ ਵਿੱਚ, ਠੀਕ ਹੈ ਜੀ। ਬਾਕੀ ਜੇ ਤਰੀ ਥੋੜ੍ਹੀ ਜਿਹੀ ਲਿਕਵਿਡ ਵੀ ਹੋ ਜਾਏਗੀ ਨਾ ਤੇ ਕੋਈ ਗੱਲ ਨਹੀਂ, ਆਪਾਂ ਅੰਡੇ ਨੂੰ ਕਰ ਲੈਣਾ ਹੁੰਦਾ ਨਾ ਵਿੱਚ, ਥੋੜ੍ਹਾ ਪ੍ਰੈਸ ਕਰ ਲਈਦਾ ਅੰਡੇ ਨੂੰ ਤੇ ਫਿਰ ਹੋ ਜਾਂਦੀ ਥੋੜ੍ਹੀ ਜਿਹੀ ਥਿੱਕ, ਠੀਕ ਹੈ। ਇੱਕ ਗਲਾਸ ਹੋਰ। ਇੱਧਰ ਜੀ ਅਸੀਂ ਐਗ ਨੂੰ ਛਿੱਲ ਕੇ ਰੈਡੀ ਕਰਨ ਲੱਗੇ ਆ। ਗਰਮ ਹੈਗੇ ਆ ਜੀ, ਠੰਡੇ ਪਾਣੀ 'ਚ ਪਾਉਣੇ ਚਾਹੀਦੇ ਸੀ ਵੈਸੇ, ਹਨਾ, ਮੈਂ ਪਾਏ ਨਹੀਂ ਹੈਗੇ। ਕੌਣ ਕੌਣ ਐਗ ਕੜੀ ਖਾਣੀ ਜ਼ਿਆਦਾ ਪਸੰਦ ਕਰਦਾ, ਦੱਸਿਓ। ਮੇਰਾ ਤੇ ਅੱਜ ਅਚਾਨਕ ਦਿਲ ਕਰ ਗਿਆ ਕਿ ਚੱਲ ਐਗ ਜਿਹੜਾ ਆ ਮੈਂ ਕਦੀ ਕਤਾਈ ਖਾ ਲੈਂਦੀ ਹੁੰਨੀ ਆ ਜੀ, ਚਿਕਨ ਵਗੈਰਾ ਆਪਾਂ ਨਹੀਂ ਖਾਂਦੇ ਹੈਗੇ। ਗਰਮ ਬਹੁਤ ਜੇ ਐਗ, ਮੈਂ ਹੁਣ ਠੰਡੇ ਪਾਣੀ 'ਚ ਪਾ ਲਏ, ਜ਼ਿਆਦਾ ਹੀ ਪ੍ਰੋਬਲਮ ਆ ਰਹੀ ਸੀ ਛਿੱਲਣ ਦੇ ਵਿੱਚ, ਤੇ ਮੈਂ ਕਿਹਾ ਚਲੋ ਠੰਡੇ ਪਾਣੀ ਵਿੱਚ ਚੱਲੋ, ਮਾਰੋ ਡੁਬਕੀਆਂ ਥੋੜੀ ਦੇਰ, ਫੇਰ ਤੁਸੀਂ ਛਿੱਲੇ ਜਾਣਾ ਆ।
ਹੁਣ ਠੀਕ ਆ ਕੰਮ, ਸਹੀ ਗੱਲ ਆ। ਮੈਂ ਤੇ ਐਵੇਂ ਹੀ ਲੱਗੀ ਸੀ ਗਰਮ ਗਰਮ ਹੱਥ ਜਲਾਣ ਆਪਣੇ, ਹਨਾ। ਇੱਦਾਂ ਛਿੱਲ ਹੋ ਗਏ ਬਈ। ਤੁਸੀਂ ਬਈ ਐਗ ਬੋਇਲ ਕਰਕੇ ਤੇ ਠੰਡੇ ਪਾਣੀ 'ਚ ਜ਼ਰੂਰ ਪਾ ਲਿਓ। ਦੇਖੋ ਕਿੰਨਾ ਵਧੀਆ ਮੈਂ ਛਿੱਲ ਲਿਆ, ਨਹੀਂ ਤੇ ਛਿੱਲ ਹੀ ਨਹੀਂ ਹੋ ਰਿਹਾ ਸੀ ਐਗ ਤੇ ਮੇਰੇ ਕੋਲੋਂ, ਗਰਮ ਬਹੁਤ ਸੀਗਾ। ਬਸ ਇਦਾਂ ਹੀ ਅਸੀਂ ਜੀ ਐਗ ਛਿੱਲ ਕੇ ਪੂਰੇ ਆਪਣੇ ਰੈਡੀ ਕਰ ਲੈਣੇ ਆ। ਫਿਰ ਆਪਾਂ ਇਹਨਾਂ ਨੂੰ ਕਰਨਾ ਹੈ ਫਰਾਈ ਤੇ ਉਸ ਤੋਂ ਬਾਅਦ ਪਾਵਾਂਗੇ ਗ੍ਰੇਵੀ ਵਿੱਚ, ਠੀਕ ਹੈ। ਤੇ ਫਰੈਂਡਸ, ਸਭ ਤੋਂ ਪਹਿਲਾਂ ਤੁਸੀਂ ਮੇਰੀ ਛੋਟੀ ਜਿਹੀ ਕੜਾਹੀ ਵੇਖ ਕੇ ਬਹੁਤ ਖੁਸ਼ ਹੋਵੋਗੇ ਤੇ ਤੁਸੀਂ ਇਹ ਵੀ ਸੋਚ ਰਹੇ ਹੋਵੋਗੇ ਕਿ ਕਿੰਨੀ ਛੋਟੀ ਜਿਹੀ ਕੜਾਹੀ ਰੱਖ ਦਿੱਤੀ ਹੈ ਉੱਪਰ, ਪਹਿਲਾਂ ਹਾਂਡੀ ਰੱਖੀ ਸੀ ਉਹਨੇ। ਇਹਦੇ ਵਿੱਚ ਮੈਂ ਐਕਚੁਅਲੀ ਕਰਨੇ ਨੇ ਆਂਡੇ ਫਰਾਈ ਜਿਹੜੇ ਮੈਂ ਬੋਇਲ ਕੀਤੇ ਹੋਏ ਨੇ, ਤੇ ਮੈਂ ਇਹ ਜਿਹੜੀ ਕੜਾਹੀ ਹੈ ਇਸੇ ਕੰਮ ਲਈ ਰੱਖੀ ਹੋਈ ਹੈ ਛੋਟੀ ਜਿਹੀ, ਕਿਉਂਕਿ ਇੱਕ ਇਹਦੇ 'ਚ ਤੇਲ ਵੀ ਘੱਟ ਲੱਗੂਗਾ ਤੇ ਇੱਕ ਉਹ ਸਾਰੇ ਐਗ ਨੂੰ ਜਿਹੜਾ ਤੇਲ ਬਹੁਤ ਚੰਗੀ ਤਰ੍ਹਾਂ ਲੱਗ ਜੂਗਾ, ਕਿਉਂਕਿ ਇਹ ਕਾਫੀ ਡੂੰਘੀ ਕੜਾਹੀ ਆ, ਹੈਗੀ ਬੜੀ ਛੋਟੀ ਜਿਹੀ ਹੈ ਨਾ, ਬਹੁਤ ਪਿਆਰੀ ਲੱਗਦੀ, ਬਹੁਤ ਪੁਰਾਣੀ ਆ, ਤਾਂ ਹੀ ਦੇਖੋ ਜੀ ਸਾਈਡਾਂ ਤੋਂ ਕਾਲੀ ਕਾਲੀ ਜਿਹੀ ਹੋਈ ਹੈ ਨਾ, ਇਹ ਪੁਰਾਣੀ ਬਹੁਤ ਆ। ਤੇ ਇਹਦੇ 'ਚ ਮੈਂ ਹੁਣ ਜੀ ਆਪਣੇ ਐਗ ਜਿਹੜੇ ਫਰਾਈ ਕਰਨੇ ਆ, ਇਸ ਲਈ ਉੱਪਰ ਰੱਖੀ ਹੋਈ ਹੈ ਛੋਟੀ ਜਿਹੀ ਕੜਾਹੀ। ਤੁਹਾਨੂੰ ਕੜਾਹੀ ਕਿਵੇਂ ਦੀ ਲੱਗੀ ਇਹ ਸਪੈਸ਼ਲੀ ਲਿਖਣਾ ਆ ਕਮੈਂਟ ਵਿੱਚ ਕਿ ਸਬਜ਼ੀ ਪਤਾ ਨਹੀਂ ਕਿਵੇਂ ਦੀ ਲੱਗੀ ਆ, ਕੜਾਹੀ ਬਹੁਤ ਸੋਹਣੀ ਲੱਗੀ ਆ, ਬੱਚਿਆਂ ਵਾਲਾ ਖਿਡੌਣਾ ਆ ਛੋਟਾ ਜਿਹਾ। ਹੁਣ ਆਪਾਂ ਇਹਦੇ ਵਿੱਚ ਐਗ ਪਾਉਂਦੇ ਆ। ਇਹਨਾਂ ਨੂੰ ਬਸ ਐਵੇਂ ਹੀ ਫਰਾਈ ਕਰ ਲੈਣਾ। ਹਿਲਾਉਂਦੇ ਹੋਏ ਹੀ ਫਰਾਈ ਕਰਨਾ ਹੈ। ਉਹ ਇੱਕ ਸਾਈਡ ਤੋਂ ਲੱਥ ਗਿਆ ਪਲਟੇ ਨਾਲ। ਬਸ ਜੀ ਇਹਨਾਂ ਨੂੰ ਇੰਨਾ ਕੁ ਹੀ ਫਰਾਈ ਕਰਨਾ ਆਪਾਂ, ਹੁਣ ਅਸੀਂ ਇਹਨਾਂ ਨੂੰ ਕੱਢ ਲਵਾਂਗੇ ਬਾਹਰ। ਹੁਣ ਜਿਹੜੇ ਦੋ ਰਹਿੰਦੇ ਸੀ ਨਾ, ਉਹਨਾਂ ਨੂੰ ਵੀ ਕਰ ਲੈਂਦੇ ਫਰਾਈ ਆਪਾਂ। ਹੁਣ ਤੁਹਾਨੂੰ ਆਪਾਂ ਗ੍ਰੇਵੀ ਵੀ ਦਿਖਾ ਦਈਏ ਕਿਵੇਂ ਦੀ ਹੋ ਗਈ ਆ। ਦੇਖੋ, ਹਾਂਜੀ, ਐਵੇਂ ਦੀ ਤੇ ਚਾਹੀਦੀ, ਬਸ ਇੰਨੀ ਕੁ ਥਿੱਕ ਹੋਣੀ ਚਾਹੀਦੀ ਆ। ਬਾਕੀ ਗ੍ਰੇਵੀ ਵੀ ਤੁਸੀਂ ਆਪਣੀ ਮਨਪਸੰਦ ਨਾਲ ਹੀ ਰੱਖ ਸਕਦੇ ਹੋ। ਜੇ ਹੋਰ ਥੋੜ੍ਹੀ ਜਿਹੀ ਇਹ ਤੋਂ ਵੀ ਥਿੱਕ ਕਰਨੀ ਚਾਹੁੰਦੇ ਆ ਤੇ ਪਾਣੀ ਘੱਟ ਪਾ ਲਿਓ, ਤੇ ਜੇ ਜ਼ਿਆਦਾ ਕਰਨੀ ਪਸੰਦ ਆ ਜ਼ਿਆਦਾ ਹਨ ਤਾਂ ਹੋਰ ਪਾਣੀ ਪਾ ਸਕਦੇ ਹੋ ਤੁਸੀਂ। ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਜਿਹੜੇ ਐਗ ਆਪਾਂ ਫਰਾਈ ਕੀਤੇ ਸੀਗੇ।
ਦੇਖੋ, ਆਪਾਂ ਇਹਦੇ 'ਚ ਐਗ ਪਾਤੇ ਹੋਏ ਆ ਤੇ ਨਾਲ ਹੀ ਮੈਂ ਇਹਦੇ 'ਚ ਪਾ ਦੇਣ ਲੱਗੀ ਹਾਂ ਜੀ ਧਨੀਆ। ਹੁਣ ਅਸੀਂ ਇਹਨੂੰ ਕਰਾਂਗੇ ਹਲਕੀ ਜੀ ਮਿਕਸ। ਦੇਖੋ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਜੀ। ਇਹਦੇ ਨਾਲ ਰਾਈਸ ਵੀ ਬਹੁਤ ਵਧੀਆ ਲੱਗਦੇ। ਜੇ ਤੁਸੀਂ ਰਾਈਸ ਖਾਣ ਦੇ ਸ਼ੌਕੀਨ ਹੋ ਤੇ ਇਹਦੇ ਨਾਲ ਰਾਈਸ ਬਣਾ ਕੇ ਜ਼ਰੂਰ ਖਾਇਓ। ਬਾਕੀ ਆਪਾਂ ਤੇ ਅਜੇ ਫੁਲਕਾ ਹੀ ਫਿਲਹਾਲ ਖਾਣਾ ਆ। ਹਾਂਜੀ, ਸਾਡੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਗਈ ਹੋਈ ਹੈ ਜੀ। ਤੇ ਕਿਹਨੂੰ ਕਿਹਨੂੰ ਪਸੰਦ ਆ ਜੀ ਐਗ ਕੜੀ, ਦੱਸਣਾ ਜ਼ਰੂਰ ਤੇ ਬਣਾ ਕੇ ਜ਼ਰੂਰ ਦੇਖਿਆ ਕਰੋ ਜੀ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਕਿੰਨੇ ਕਿੰਨੇ ਖਾਧੀ ਆ ਤੇ ਕਿੰਨੇ ਕਿੰਨੇ ਅਜੇ ਖਾਣੀ ਆ, ਜ਼ਰੂਰ ਦੱਸਣਾ, ਕਮੈਂਟ ਕਰਿਆ ਕਰੋ, ਵਲੌਗ ਪੂਰਾ ਦੇਖਿਆ ਕਰੋ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you ਜੀ।